ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜਾਨਚੀ ਤਰਸੇਮ ਸਿੰਘ ਵੱਲੋਂ ਨਹਿਰ 'ਚ ਛਾਲ ਮਾਰਨ ਦੀ ਜਾਣਕਾਰੀ ਪ੍ਰਾਪਤ ਹੋਈ। ਮਿਲੀ ਜਾਣਕਾਰੀ ਅਨੁਸਾਰ ਸਵੇਰੇ ਦੇ ਘਰੋਂ ਸੈਰ ਕਰਨ ਲਈ ਨਿਕਲੇ ਸੀ, ਪਰ ਉਹ ਘਰ ਵਾਪਸ ਨਾ ਪਰਤੇ ਤੇ ਪਰਿਵਾਰ ਵੱਲੋਂ ਉਹਨਾਂ ਦੀ ਭਾਲ ਸ਼ੁਰੂ ਕੀਤੀ। ਪ੍ਰਸ਼ਾਸਨ ਵੱਲੋਂ ਪਾਣੀ ਬੰਦ ਕਰਕੇ ਗੋਤਾਖੋਰਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਰਸਤਾ ਬੰਦ ਕੀਤਾ ਗਿਆ ਹੈ ਕਿਉਂਕਿ ਉਹਨਾਂ ਦਾ ਇੱਕ ਮੋਟਰਸਾਈਕਲ ਨਹਿਰ ਦੀ ਪੁਲ ਲਵੇ ਖੜਾ ਨਜ਼ਦੀਕ ਮਿਲਿਆ, ਜਿਸ ਤੋਂ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਉਹਨਾਂ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ। ਇਸ ਨੂੰ ਲੈ ਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪ੍ਰਸ਼ਾਸਨ ਵੱਲੋਂ ਗੋਤਾਖੋਰਾਂ ਦੀ ਟੀਮ ਬੁਲਾ ਕੇ ਉਹਨਾਂ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਹਨ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪ੍ਰਬੰਧਕ ਤੇ ਉਹਨਾਂ ਦੇ ਪਰਿਵਾਰਕ ਮੈਂਬਰ।
ਠੀਕ ਹੈ, ਤੇ ਫਿਰ ਤੇ ਨਾ ਨਾ ਕਰੋ। ਅਸੀਂ ਅਨਪੜ੍ਹਤਾ ਤੁਹਾਡੇ ਲੋਕਾਂ ਨੇ ਨਹੀਂ ਜਾਣੀ। ਉਹ ਰਸਤਾ ਉਹ ਮਰ ਗਿਆ, ਮੇਰਾ ਵੀ ਮਰਿਆ ਹੋਇਆ, ਮੈਂ ਵੀ ਵਿਧਵਾ ਹੀ ਨਿਕਲੀ। ਤੇ ਕਰਨ ਕੀ ਕੋਈ ਕਿਸੇ ਦਾ ਮਰ ਗਿਆ ਹੈ, ਕੋਈ ਕਿਸੇ ਨੂੰ ਹਸਪਤਾਲ ਦਵਾਈ ਲੈਣ ਜਾਣਾ ਹੈ, ਐਮਰਜੈਂਸੀ ਹੁੰਦੀ ਹੈ। ਉਹ ਥੋੜਾ ਤਾਂ ਰਸਤਾ ਛੱਡ ਦਿਓ। ਇੱਕ ਇੱਕ ਸੜਕ ਛੱਡ ਦਿਓ।
ਜਿਹਨੂੰ ਪ੍ਰੋਬਲਮ ਹੈ ਉਹਨੂੰ ਛੱਡ ਦਿੰਦੇ ਆ, ਤੁਸੀਂ ਜਾਓ ਨਾ, ਤੁਸੀਂ ਕਿਤੇ।
ਜਿਹੜੇ ਕੱਢਣ ਕੁੱਢਣ ਵਾਲੇ ਹੁੰਦੇ ਆ, ਉਹ
ਉਹਨਾਂ ਦਾ ਪਤਾ ਕਰਦੇ, ਪਾਣੀ ਬੰਦ ਤੋਂ ਗੱਲ ਕਰਦੇ ਪਾਣੀ ਮਗਰੋਂ ਬੰਦ ਕਰਾ ਦੇ ਹੁਣ ਪ੍ਰਸ਼ਾਸਨ।
ਤੁਸੀਂ ਭਾਜੀ ਇਹਨਾਂ ਨੇ ਇਹਨਾਂ ਨੇ ਪੁੱਛਿਆ ਹੀ ਨਹੀਂ। ਉਹਦਾ ਕਦੀ ਕੋਈ ਬਾਂਹ ਫੜ ਕੇ ਲੈ ਜਾਂਦਾ, ਕਦੀ ਕੋਈ ਬਾਂਹ ਫੜ ਕੇ ਲੈ ਜਾਂਦਾ।
ਬਈ ਨਾਲ ਹੋ ਜਾਓ।
ਗੱਲ ਹੀ ਨਹੀਂ ਸੁਣੀ। ਉਹ ਬੈਠੇ ਉਹਦੇ ਯਾਰ, ਤੁਸੀਂ ਤੁਸੀਂ ਵੀਹ ਪੱਚੀ ਪੰਜਾਹ ਹਜ਼ਾਰ ਤਨਖਾਹ ਲੈਂਦੇ, ਮੈਂ ਲੱਖ ਤਨਖਾਹ ਲੈ, ਮੈਂ ਸੈਕਟਰੀ ਐਸਜੀਪੀਸੀ ਦਾ। ਕਿਸੇ ਨੇ ਗੱਲ ਹੀ ਨਹੀਂ ਸੁਣੀ। ਮੈਂ ਸੈਕਟਰੀ ਆ, ਮੇਰੀ ਗੱਲ ਹੀ ਨਹੀਂ ਸੁਣੀ ਉਹਨੇ ਕਿਸੇ ਨੇ।
ਮੈਂ
ਉਹ ਜੀ ਥਾਣਾ ਨਹੀਂ ਜੀ ਸਾਡਾ, ਅਧਿਕਾਰ ਨਹੀਂ ਜੀ।
ਇਹ ਸੈਕਟਰੀ ਆ, ਮੈਂ ਚੀਫ ਗੈਸਟ ਨੇ ਸਵੇਰ ਦੇ ਤੁਰੇ
ਬੰਦੇ ਬੰਦਾ ਮਰ ਗਿਆ, ਸਤਨਾਮ ਸਿੰਘ ਅਧਿਕਾਰ ਕਿਉਂ ਨਹੀਂ ਗਾ?
ਪਟਿਆਲੇ ਗਏ, ਉਹ ਗਏ, ਸਾਡੀ ਡਿਊਟੀ ਬਣਦੀ ਆਪਾਂ ਖੜੇ ਆ।
ਤੁਸੀਂ ਵੀ ਆ ਕੇ ਕੀਤਾ ਹੀ ਆ।
ਨਹੀਂ, ਹੁਣ ਕੀ ਆ, ਪਾਣੀ ਬੰਦ ਕੀਤਾ, ਪਾਣੀ ਬੰਦ ਹੋ ਗਿਆ, ਪਾਣੀ ਬੰਦ ਹੋ ਗਿਆ।
ਤੁਸੀਂ ਵੀ ਕੀਤਾ ਹੀ ਆ।
ਕਿੰਨਾ ਚਿਰ ਘੱਟ
ਉਹ ਚਾਲੀ ਫੁੱਟ ਪਾਣੀ ਆ,
ਹਾਂ, ਹੈਗੇ ਬੰਦੇ ਦੋ ਤਿੰਨ ਹੈਗੇ।
ਚਾਲੀ ਫੁੱਟ ਪਾਣੀ ਆ, ਉਹ ਪਿੱਛੋਂ ਕੱਢੂਗਾ।
ਹਾਂ, ਜਦੋਂ ਪਾਣੀ ਦਾ ਫਲੋ ਘਟੂ ਪਿੱਛੋਂ ਰੇਰ ਕਹਿੰਦੇ ਜੇ ਇੱਕ
ਕੁਝ ਕਰ ਸਕਦੀ ਹੈ ਸਰਕਾਰਾਂ ਕੋਲ ਸਾਰੇ ਪ੍ਰਬੰਧ ਹੁੰਦੇ।
ਮੈਂ ਤਾਂ ਐਨਡੀਆਰਐਫ ਵਾਲਿਆਂ ਨੂੰ ਚੰਡੀਗੜ੍ਹ ਵੀ ਫੋਨ ਕਰਨਾ, ਕਹਿੰਦੇ ਬਾਈ ਸਾਨੂੰ ਪੰਜ ਘੰਟੇ ਲੱਗਣੇ ਘੱਟੋ ਘੱਟ।
ਹਾਂ, ਸਰਕਾਰਾਂ ਨੂੰ ਕੀ ਨਹੀਂ ਕਰ ਸਕਦੀਆਂ ਸਰਕਾਰਾਂ।
ਮਨਜੀਤ ਸਿੰਘ ਜੀ।
ਅਹ ਕੀ ਗੱਲਬਾਤ ਕੀ ਹੋਈ ਹੈ?
ਪਤਾ ਨਹੀਂ ਜੀ, ਇੱਥੇ ਸਾਡਾ ਭਰਾ ਸਵੇਰੇ ਸੈਰ ਕਰਨ ਆਇਆ ਤੇ ਇੱਥੇ ਵੇਚਾਂ ਤੇ ਡਿੱਗ ਪਿਆ।
ਫਾਈਟਾਂ ਵਗੈਰਾ ਪੁਲਿਸ ਤੇ। ਹਾਂਜੀ
ਇੱਥੇ ਲੋਕਾਂ ਨੇ ਦੱਸਿਆ ਜਿਸ ਤਰ੍ਹਾਂ ਮਤਲਬ।
ਜੀ।
ਹਾਂਜੀ,
ਅਹ ਕਦ ਕਦ ਘਰੋਂ ਕੋਈ ਗੱਲਬਾਤ ਤਾਂ ਨਹੀਂ? ਕੀ ਕਾਰਨ ਲੱਗਦਾ ਹੈ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਜੀ, ਕੋਈ ਗੱਲ
ਕੋਈ ਟੈਨਸ਼ਨ ਨਹੀਂ, ਕੋਈ ਨਹੀਂ ਗੱਲਬਾਤ।
ਕਿੰਨੇ ਵਜੇ ਕਰੋਗੇ?
ਸਵਾ ਕੁ ਚਾਰ ਵਜੇ ਇੱਥੇ ਡਿੱਗਾ, ਚਾਰ ਵਜੇ ਘਰੋਂ ਆਏ ਹਾਂ।
ਅੱਛਾ ਜੀ, ਅਹ ਤੁਸੀਂ ਕੰਪਲੇਂਟ ਕੀਤੀ, ਦਰਖਾਸਤ ਲਿਖਾਈ ਹੈ?
ਹਾਂਜੀ, ਦਰਖਾਸਤ ਲਿਖਾਈ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ ਕੋਈ ਨਹੀਂ ਆਉਂਦੇ ਜੀ।
ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ? ਠੀਕ ਹੈ ਜੀ, ਹੁਣ ਕੀ ਮੰਗ?
ਅਸੀਂ ਇੱਥੇ ਬੈਠੇ ਹਾਂ ਤੇ ਹੁਣ ਸਾਰਾ ਸਟਾਫ ਸੱਦਿਆ, ਸਟਾਫ ਬੈਠਾ ਸਾਰਾ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਮੈਂ ਵੱਡਾ ਭਰਾ ਉਹਨਾਂ ਦਾ, ਇੱਕ ਮੇਰਾ ਕਾਕਾ ਵਾ, ਉਹਨਾਂ ਦਾ ਕੋਈ ਨਹੀਂ, ਉਹ ਗੁੜੀਆ ਵਿਆਹ ਤੀ ਉਹਨਾਂ ਦੀ।
ਜੀ। ਜੀ। ਅੱਛਾ ਜੀ, ਡਿਊਟੀ ਕਿੱਥੇ ਕਰਦੇ ਸੀ?
ਦਰਬਾਰ ਸਾਹਿਬ ਖਜ਼ਾਨਚੀ ਦੀ ਪੋਸਟ ਤੇ।
ਖਜ਼ਾਨ। ਠੀਕ ਹੈ। ਅਹ ਨਾਮ ਦੱਸ ਕੇ ਜੀ, ਅੱਜ ਜਿਹੜਾ ਕਿ ਇੱਥੇ ਧਰਨਾ ਲਗਾਇਆ ਤੁਸੀਂ।
ਮੈਂ ਵਿਜੇ ਸਿੰਘ, ਸੈਕਟਰੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। ਚਾਰ ਵੱਜ ਕੇ ਵੀਹ ਮਿੰਟ ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ, ਬਹੁਤ ਪਿਆਰਾ ਸਾਡਾ ਤਰਸੇਮ ਸਿੰਘ, ਉਹਨੇ ਇੱਕ ਛਾਲ ਮਾਰੀ ਆ ਤੇ ਚਾਰ ਵਜੇ ਤੋਂ ਪੰਜ ਛੇ ਵਜੇ ਸਾਡੇ ਮ- ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ। ਕੋਈ ਕਿਸੇ ਨੇ ਗੱਲ ਨਹੀਂ ਸੁਣੀ। ਆਹ ਥਾਣਾ ਜਿਹੜਾ ਸੁਲਤਾਨਵਿੰਡ ਆ, ਜਿਹੜਾ ਕੀ ਇਹਨੂੰ ਚਾਟੀਵਿੰਡ ਚੌਂਕ ਵਾਲਾ, ਇਹਨਾਂ ਤੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ। ਮੈਂ ਖੁਦ ਆ ਕੇ ਮੈਂ ਖੁਦ ਆਇਆ, ਖੁਦ ਮੈਂ ਉਹਨਾਂ ਨੂੰ ਆਖਿਆ ਮੈਂ ਸੈਕਟਰੀ ਐਸਜੀਪੀਸੀ ਦਾ।
ਚਲਾਨ ਕੱਟਣੇ ਹੁੰਦੇ ਥਾਣਾ ਇਹਨਾਂ ਦਾ ਆ ਵਾ।
ਉਹ ਇੱਕ ਬੀਬੀ ਬੈਠੀ ਆ, ਉਹ ਬੈਠੀ ਰਹੀ ਆ, ਇੱਕ ਮੁੰਡਾ ਬੈਠਾ, ਉਹਨਾਂ ਨੇ ਕਿਸੇ ਨੇ ਕੋਈ ਅਹ, ਹੁਣੇ ਲੈਣੇ ਜੀ, ਗੋਤੇਖੋਰ ਲੱਭਦੇ ਆ, ਉਹ ਕਰਦੇ ਆ, ਆਹ ਕਰਦੇ ਆ, ਕੱਖ ਨਹੀਂ ਕੀਤਾ।
ਚਲਾਨ ਕੱਟਣੇ ਹੁੰਦੇ ਨਾ ਥਾਣਾ ਵਾ।
ਫਿਰ ਸੁਪਰਡੈਂਟ ਸਾਹਿਬ ਸਾਡੇ ਮਲਕੀਤ ਸਿੰਘ ਨੇ ਸਾਰੇ ਪਾਸੇ ਫੋਨ ਘੁਮਾਏ ਆ, ਹਨਾ ਜੀ। ਸੀਪੀ ਸਾਹਿਬ ਨਾਲ ਗੱਲ ਹੋਈ ਆ, ਸੀਪੀ ਸਾਹਿਬ ਨੇ ਕੰਟਰੋਲ ਕੀਤਾ। ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ, ਕਰਵਾਵੇ, ਸਾਡਾ ਬੰਦਾ ਦੇਵੇ, ਇਹ ਸਰਕਾਰ ਦਾ ਕੰਮ ਆ।
ਕਿੰਨੀ ਉਮਰ ਸੀ ਉਹਨਾਂ ਦੀ?
ਪਚਵੰਜਾ ਕੁ ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਤੇ
ਹਾਂਜੀ।
ਬਹੁਤ ਸੇਵਾ ਭਾਵ ਨਾਲ ਬੰਦਾ।
ਬਹੁਤ ਸੇਵਾ ਭਾਵਨਾ ਵਾਲਾ, ਰੋਜ਼ ਐਤਵਾਰ ਇੱਥੇ ਬਾਬਾ ਜੀ ਦੇ ਸੇਵਾ ਕਰਦਾ ਉਹ।
ਸੇਵਾ ਕਰਦਾ ਹੈ, ਤੜਕੇ ਵੀ ਕਰਦਾ
ਹਾਂਜੀ,
ਕਿੰਨੇ ਵਜੇ ਦਾ ਸਮਾਂ ਸੀ ਲੱਗਦਾ ਕਿੰਨੇ?
ਹੈ।
ਚਾਰ ਵੱਜ ਕੇ ਵੀਹ ਮਿੰਟ ਦਾ ਸੁਬਾਹ ਸਮਾਂ ਸੀ, ਸੀਸੀਟੀਵੀ ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ।
ਸੀਸੀਟੀਵੀ 'ਚ ਅਸੀਂ ਦੇਖ ਲਿਆ।
ਚਲਾਨ ਕੱਟਣੇ ਹੁੰਦੇ ਆ ਨਾਕਾ ਇਹਨਾਂ ਦਾ, ਤੇ ਹੁਣ ਤੇ ਸਾਡਾ ਸਾਡੇ ਤੇ ਪੈਂਦਾ ਨਹੀਂਗਾ, ਸਾਡਾ ਇਹ ਨਾਕਾ ਨਹੀਂ ਹੈਗਾ।
ਹਾਂ, ਉਦੋਂ ਉਦੋਂ ਜਿਹਨੂੰ ਮਰਜ਼ੀ ਕਰ ਲਓ।
ਹੁਣ ਕੀ ਮੰਗ ਕਰ ਰਹੇ, ਕੀ ਕਹਿ ਰਹੇ ਨੇ?
ਮੰਗਿਆ ਵੀ ਸਾਡਾ ਬੰਦਾ ਸਾਨੂੰ ਲੱਭ ਕੇ ਦੇਣ।
ਸਾਡਾ ਸਹਿਯੋਗ ਕਰਨਾ ਹੈ ਇੱਥੇ ਮੁਲਾਜ਼ਮ।
ਅੱਛਾ, ਅਜੇ ਤੱਕ
ਅਜੇ ਤੱਕ ਕੋਈ ਬੋਡੀ ਲੱਭਣ ਦਾ ਸ- ਸਰਕਾਰ ਸਹਿਯੋਗ ਕਰੇ। ਐਡਾ ਵੱਡਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ। ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੈ।
ਕਾਰਨ ਪਤਾ ਲੱਗਿਆ ਕਿ ਕਾ- ਕਿਉਂ ਉਹਨਾਂ ਨੇ ਇਸ
ਕੋਈ ਕਾਰਨ ਨਹੀਂ, ਇਹ ਨਹੀਂ ਪਤਾ ਲੱਗਾ ਕੀ ਕਾਰਨ ਆ।
ਮੈਨੂੰ ਪਤਾ ਨਹੀਂ, ਮੈਂ ਤਾਂ ਆਇਆ ਹੁਣ ਦੇਖਦਾ ਆ ਕੇ ਕੀ ਕਹਿਣਾ ਤੇ ਤੁਸੀਂ ਮੈਨੂੰ ਫੋਨ ਕਰੀ ਜਾਂਦੇ।
ਹੋਈ ਹੈ ਜਿਹੜਾ ਲੋਕ ਤਾਂ ਕਿਹਾ ਜਾ ਰਿਹਾ ਕਿ ਇੱਕ ਵਿਅਕਤੀ ਵੱਲੋਂ ਜਿਹੜੀ ਕਿ ਛਲਾਂਗ ਲਗਾਈ ਗਈ ਹੈ ਔਰ ਅਜੇ ਤੱਕ ਜਿਹੜੀ ਕਿ ਸਵੇਰ ਦੀ ਲੱਗੇ ਹੋਏ ਨੇ, ਪਰ ਅਜੇ ਤੱਕ ਲਾਸ਼ ਉਹਨਾਂ ਦੀ
ਦੇਖੋ, ਮੈਨੂੰ ਸਾਢੇ ਨੌ ਵਜੇ ਇਤਲਾਹ ਮਿਲੀ ਸੀ ਵੀ ਇੱਦਾਂ ਦਾ ਕਰਕੇ ਇੱਕ ਵਿਅਕਤੀ ਨੇ ਛਾਲ ਮਾਰਤੀ ਆ।
ਜੀ।
ਮੌਕੇ ਤੇ ਆਏ ਆ ਜੀ, ਐਨਡੀਆਰਐਫ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ, ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ, ਭਾਲ ਜਾਰੀ ਆ ਜੀ ਉਸ ਘੰਟੇ ਤੱਕ।
ਪਰਿਵਾਰ ਪਰਿਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਤਕਰੀਬਨ ਸਾਢੇ ਚਾਰ ਵਜੇ ਦੀ ਗੱਲ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਇਹ ਸੁਲਤਾਨਵਿੰਡ ਦਾ ਏਰੀਆ ਵੀ ਪੈਂਦਾ ਸੀ, ਬੀ ਡਿਵੀਜ਼ਨ ਦਾ ਏਰੀਆ ਵੀ ਪੈਂਦਾ ਸੀ।
ਜੀ ਜੀ।
ਮੈਂ ਬੀ ਡਿਵੀਜ਼ਨ ਤੋਂ ਆਇਆ, ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ, ਅਫਸਰਾਂ ਨੂੰ ਦੱਸ ਦਿੱਤਾ।